ਅੰਮ੍ਰਿਤਸਰ ਦੇ ਪ੍ਰੇਮ ਨਗਰ ਇਲਾਕੇ ਵਿੱਚ ਦੇਰ ਰਾਤ ਇੱਕ ਵਿਅਕਤੀ ਦਾ ਤੇ/ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਝਗੜਾ ਛੁਡਵਾ ਕੇ ਰਾਜ਼ੀਨਾਮਾ ਕਰਵਾਉਣ ਵਾਲੇ ਬੰਦੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਵਿਅਕਤੀ ਦੀ ਪਾਨ ਸ਼ਾਪ ਤੇ ਕੋਲਡ ਡਰਿੰਕ ਦੀ ਦੁਕਾਨ ਸੀ। ਮ੍ਰਿਤਕ ਦਾ ਨਾਂ ਕ੍ਰਿਸ਼ਨ ਕੁਮਾਰ ਅਤੇ ਉਸ ਦੀ ਉਮਰ 38 ਸਾਲ ਦੇ ਕਰੀਬ ਸੀ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਜੋ ਵੀ ਦੋਸ਼ੀ ਹੋਇਆ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਰਾਜ਼ੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇੱਕ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਆਹ ਹੋ ਗਏ ਹੱਥੋਂ ਪਾਈ, ਠੀਕ ਜੇ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੋਂ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਤੇ ਉਹ ਕੋਠੋਂ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ। ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਤੇ ਬਾਅਦ ਚੋਂ ਫਾਦਰ ਸਾਹਿਬ ਮੇਰੇ ਨੇ ਰਾਜ਼ੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ। ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦੇ ਪੈਸੇ ਦਿੱਤੇ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ ਤੇ ਮਾਰਨੇ ਸਟਾਰਟ ਕਰਤੇ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ੌਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੂੰ ਮਰਡਰ ਕਰਤਾ ਇਹਦਾ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।